ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ 41ਵਾਂ। ਲਾਹੌਰ ਸੈਕਟਰ ਦੇ ਬਰਕੀ ਮੋਰਚੇ ਉੱਤੇ ਭਾਰਤੀ ਸੈਨਾ ਨੇ ਭਾਵੇਂ ਮਾਅਰਕਾ ਦੀ ਜਿੱਤ ਪ੍ਰਾਪਤ ਕੀਤੀ, ਪਰ ਇਸ ਦਾ ਇਹ ਮਤਲਬ ਨਹੀਂ ਕਿ ਪੰਜਾਬ ਦੀ ਲੜਾਈ ਇੰਨੇ ਨਾਲ ਹੀ ਖ਼ਤਮ ਹੋ ਗਈ, ਬਲਕਿ ਇਹ ਤਾਂ ਪੰਜਾਬ ਦੀ ਲੜਾਈ ਦਾ ਮੁੱਢ ਸੀ। ਦੂਸਰੀ ਗੱਲ ਇਹ ਕਿ ਭਾਰਤੀ ਸੈਨਾ ਨੂੰ ਨਿਰਾ ਪੰਜਾਬ ਵਿੱਚ ਹੀ ਨਹੀਂ, ਦੂਸਰੇ ਕਈ ਮੁਹਾਜ਼ਾਂ ਉੱਤੇ ਵੀ ਦੁਸ਼ਮਣ ਨਾਲ ਲੋਹਾ ਲੈਣਾ ਪੈ ਰਿਹਾ ਸੀ। ਖ਼ਾਸ ਕਰਕੇ ਕਸ਼ਮੀਰ ਖੇਤਰ ਦੇ ਦਰਾਂ ਹਾਜੀ ਪੀਰ ਅਤੇ ਉਸ ਦੇ ਆਸ-ਪਾਸ ਦੂਰ ਤੱਕ ਭਾਰਤੀ ਸੈਨਿਕਾਂ ਨੂੰ ਘੁਸਪੈਠੀਆਂ ਨੂੰ ਰੋਕਣ ਅਤੇ ਪਾਕਿਸਤਾਨੀ ਫ਼ੌਜ ਦੀਆਂ ਅਨੇਕਾਂ ਟੁਕੜੀਆਂ ਨਾਲ ਦੋ-ਦੋ ਹੱਥ ਕਰਨੇ ਪੈ ਰਹੇ ਸਨ। ਲੜਾਈ ਵਿੱਚ ਕਿਸ ਦੀ ਜਿੱਤ ਹੁੰਦੀ ਤੇ ਕਿਸ ਦੀ ਹਾਰ, ਇਸ ਦਾ ਭੇਦ ਕਦੀ ਕੋਈ ਨਹੀਂ ਪਾ ਸਕਿਆ। ਭਾਰਤੀ ਸੈਨਾ ਨੇ ਜਿੱਥੇ ਪਲਕ ਝਲਕ ਵਿੱਚ ਲਾਹੌਰ ਦਾ ਮੋਰਚਾ ਫ਼ਤਿਹ ਕਰਕੇ ਮੈਦਾਨੇ ਜੰਗ ਦੇ ਇਤਿਹਾਸ ਵਿੱਚ ਇੱਕ ਨਵਾਂ ਕਾਂਢ ਲਿਖਿਆ, ਉੱਥੇ ਇੱਕ ਹੋਰ ਮੋਰਚੇ ਉੱਤੇ ਉਸ ਨੂੰ ਪਸਪਾ ਵੀ ਹੋਣਾ ਪਿਆ, ਭਾਵੇਂ ਕਿ ਇਹ ਪਸ਼ਮਾਈ ਪੇਸ਼ਕਦਮੀ ਦਾ ਹੀ ਦਰਜਾ ਰੱਖਦੀ ਸੀ। ਇਹ ਸੀ ਖੇਮਕਰਨ ਦਾ ਮੋਰਚਾ। ਕਸਬਾ ਖੇਮਕਰਨ ਪੱਛਮੀ ਪੰਜਾਬ ਦੀ ਐਨ ਸਰਹੱਦ ਉੱਤੇ ਵਾਕਿਆ ਹੈ, ਜਿਹੜਾ ਭਾਰਤੀ ਇਲਾਕੇ ਵਿੱਚ ਹੈ। ਇੱਥੋਂ ਦੀ ਧਰਤੀ ਉਪਜਾਊ ਤੇ ਕਿਸਾਨ ਬੜੇ ਮਿਹਨਤੀ ਨੇ। 6 ਅਤੇ 7 ਸਤੰਬਰ ਵਿਚਲੀ ਰਾਤੋਂ ਪਾਕੀ ਸੈਨਾ ਵੱਲੋਂ ਇਸ ਕਸਬੇ ਉੱਤੇ ਜ਼ਬਰਦਸਤ ਹਮਲਾ ਕੀਤਾ ਗਿਆ, ਜਿਹੜਾ ਹੋਰ ਸੈਨਿਕ ਸਾਧਨਾਂ ਤੋਂ ਛੁੱਟ 150 ਦੇ ਲਗਭਗ ਪੈਟਨ ਟੈਂਕਾਂ ਨਾਲ ਸੰਯੁਕਤ ਸੀ। ਇਸ ਮੁਹਾਜ਼ ਉੱਤੇ ਲਗਾਤਾਰ 30 ਘੰਟੇ ਜੰਮਵੀਂ ਤੇ ਖ਼ੂਨਰੇਜ਼ ਲੜਾਈ ਜਾਰੀ ਰਹੀ, ਜਿਸ ਵਿਚਲੇ ਪਾਕੀ ਸੈਨਾ ਨੇ ਸਮੁੱਚੇ ਕਸਬੇ ਨੂੰ ਅਗਨ ਬੰਬਾਂ ਦੀ ਵਰਖਾ ਨਾਲ ਸਾੜ ਕੇ ਰਾਖ ਦੇ ਢੇਰ ਵਿੱਚ ਬਦਲ ਦਿੱਤਾ। ਭਾਰਤੀ ਸੈਨਾ ਮੁਕਾਬਲਤਨ ਥੋੜ੍ਹੀ ਹੋਣ ਤੇ ਭਾਵੇਂ ਕਮਾਲ ਦੀ ਬਹਾਦਰੀ ਨਾਲ ਲੜੀ, ਖ਼ਾਸ ਕਰਕੇ ਪਾਕੀ ਫ਼ੌਜ ਦੇ ਅਣਗਿਣਤ ਟੈਂਕਾਂ ਨੂੰ ਤਬਾਹ ਕਰਨ ਵਜੋਂ, ਪਰ ਮਗਰੋਂ ਜਦ ਦੁਸ਼ਮਣ ਦਾ ਦਬਾਉ ਹੋਰ ਜ਼ਿਆਦਾ ਵਧ ਗਿਆ ਤਾਂ ਇਸ ਨੂੰ ਪਸਪਾ ਹੋਣਾ ਪਿਆ। ਨਤੀਜੇ ਵਜੋਂ ਖੇਮਕਰਨ ਸਣੇ ਭਾਰਤ ਦੇ ਨੌਂ ਪਿੰਡਾਂ ਮਹਿੰਦੀਪੁਰ, ਮਾਛੀਕੇ, ਰਤੋਕੇ, ਰਾਮੋਵਾਲ, ਮਸਤਗੜ੍ਹ, ਕਲਸ, ਜਨਖਰਾ ਅਤੇ ਕਾਲੀਆ ਉੱਤੇ ਪਾਕੀ ਫ਼ੌਜ ਨੇ ਕਬਜ਼ਾ ਕਰ ਲਿਆ। ਇਹਨਾਂ ਦਿਨਾਂ ਵਿੱਚ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਉੱਤੇ ਪਾਕੀ ਹਵਾਈ ਜਹਾਜ਼ਾਂ ਥਣੀ ਝਾਤਾਂ ਸਿਪਾਹੀਆਂ ਉਤਾਰੇ ਜਾ ਰਹੇ ਸਨ, ਜਿਨ੍ਹਾਂ ਨੂੰ ਭਾਰਤ ਹਕੂਮਤ ਦੀ ਹਦਾਇਤ ਅਨੁਸਾਰ ਜਾਂ ਤਾਂ ਫੜ ਲਿਆ ਜਾਂਦਾ ਜਾਂ ਜਿਹੜਾ ਕੋਈ ਫੜਿਆ ਜਾਂਦਾ, ਉਸ ਨੂੰ ਥਾਂ 'ਤੇ ਮਾਰ ਦਿੱਤਾ ਜਾਂਦਾ।
11 ਸਤੰਬਰ ਨੂੰ ਲਾਹੌਰ ਤੋਂ 20 ਮੀਲ ਦੱਖਣ-ਪੱਛਮ ਤੱਕ ਰਾਇਵਿੰਡ ਦੇ ਰਕਬੇ ਵਿੱਚ ਵੀ ਦੁਸ਼ਮਣ ਨੇ ਭਾਰਤੀ ਸੈਨਾ ਉੱਤੇ ਹਮਲਾ ਕਰਕੇ ਇਸ ਨੂੰ ਪਿੱਛੇ ਹਟਣ ਲਈ ਮਜਬੂਰ ਕਰ ਦਿੱਤਾ, ਪਰ ਦੂਜੇ ਪਾਸੇ ਖਾਲੜਾ-ਕਸੂਰ ਖੇਤਰ ਵਿੱਚ ਭਾਰਤੀ ਸੈਨਾ ਲਗਾਤਾਰ ਪੇਸ਼ਕਦਮੀ ਕਰ ਰਹੀ ਸੀ। ਇਸੇ ਦਿਨ ਅੰਮ੍ਰਿਤਸਰ ਦੇ ਲੁਧਿਆਣੇ ਉੱਤੇ ਪਾਕੀ ਸੈਬਰ ਜੈੱਟਾਂ ਨੇ ਕਈ ਵਾਰ ਬੰਬਬਾਰੀ ਕੀਤੀ, ਜਿਨ੍ਹਾਂ ਵਿੱਚੋਂ ਦੋ ਨੂੰ ਡੇਗ ਲਿਆ ਗਿਆ। ਇਸ ਦੇ ਮਲਬੇ ਵਿੱਚੋਂ ਇੱਕ ਪਾਕਿਸਤਾਨੀ ਏਅਰ ਅਫ਼ਸਰ ਦੀ ਸੜੀ ਹੋਈ ਲੋਥ ਵੀ ਨਿਕਲੀ, ਜਿਸ ਨੂੰ ਪੂਰੇ ਫੌਜੀ ਸਨਮਾਨ ਨਾਲ ਦਫ਼ਨਾ ਦਿੱਤਾ ਗਿਆ। ਉਸ ਤੋਂ ਬਾਅਦ ਲਗਾਤਾਰ ਕਈ ਦਿਨਾਂ ਤੀਕ ਪੰਜਾਬ ਦੇ ਸ਼ਹਿਰਾਂ, ਪੰਜਾਬ ਦੀ ਸਿਵਲ ਆਬਾਦੀ ਉੱਤੇ ਪਾਕੀ ਬੰਬਬਾਰੀ ਅਤੇ ਛੱਤਾਂ-ਸਪਾਈਆਂ ਉਤਾਰਨ ਦਾ ਸਿਲਸਿਲਾ ਜਾਰੀ ਰਿਹਾ, ਜਿਸ ਵਿਚਾਲੇ ਦਰਜਨ ਦੇ ਲਗਭਗ ਪਾਕੀ ਜਹਾਜ਼ ਡੇਗ ਲਏ ਗਏ ਤੇ 350 ਸ਼ਾਤਾਬਾਜ਼ਾਂ ਨੂੰ ਜਾਂ ਤਾਂ ਫੜ ਲਿਆ ਗਿਆ ਜਾਂ ਮਾਰ ਦਿੱਤਾ ਗਿਆ। ਸਤੰਬਰ ਨੂੰ ਇੱਕ ਪਾਕੀ ਸੈਨਿਕ ਬਿਆਸ ਦੇ ਪੁਲ ਨੂੰ ਉਡਾਉਣ ਦੀ ਕੋਸ਼ਿਸ਼ ਕਰਦਾ ਫੜਿਆ ਗਿਆ। ਇਸੇ ਦਿਨ ਜੰਮੂ-ਸਿਆਲਕੋਟ ਖੇਤਰ ਵਿੱਚ ਟੈਂਕਾਂ ਦੀ ਭਿਆਨਕ ਲੜਾਈ ਹੋਈ, ਜਿਸ ਵਿੱਚ ਪਾਕੀ ਸੈਨਾ ਨੇ ਲਗਭਗ ਟੈਂਕ ਝੋਕ ਦਿੱਤੇ ਸੀ, ਜਿਨ੍ਹਾਂ ਵਿੱਚ ਅਮਰੀਕੀ ਪੈਟਨ ਅਤੇ ਬੁਲਡੋਜ਼ਰ ਵੀ ਸ਼ਾਮਲ ਸਨ। ਇਸ ਮੁੱਠਭੇੜ ਵਿੱਚ ਲਗਭਗ ਅੱਧੇ ਪਾਕੀ ਟੈਂਕ ਤਬਾਹ ਕਰਨ ਤੋਂ ਬਾਅਦ ਲੜਾਈ ਭਾਰਤੀ ਸੈਨਾ ਨੇ ਜਿੱਤੀ। ਇਸ ਲੜਾਈ ਵਿੱਚ ਤੋਪਨ ਚੌਧਰੀ ਕਮਾਲ ਦੀ ਬਹਾਦਰੀ ਦਿਖਾਉਂਦਾ ਹੋਇਆ ਲੈਫਟੀਨੈਂਟ ਸ਼ਹੀਦ ਹੋਇਆ। 13 ਸਤੰਬਰ ਨੂੰ ਜੰਮੂ-ਝੰਬ ਸੈਕਟਰ ਦੇ ਅਖਨੂਰ ਮੁਕਾਮ ਉੱਤੇ ਜ਼ਬਰਦਸਤ ਜੰਗ ਹੋਈ। ਛੇਕੜ ਭਾਰਤੀ ਫੌਜ ਦਾ ਦਬਾਅ ਵਧਦਾ ਵੇਖ ਕੇ ਦੁਸ਼ਮਣ ਨੇ ਆਪਣੀਆਂ ਫੌਜਾਂ ਨੂੰ ਪਿਛਾਂਹ ਹਟਾ ਕੇ ਰਾਵੀ ਪਾਰ ਕਰਕੇ ਗੁੱਜਰਾਂਵਾਲਾ, ਵਜ਼ੀਰਾਬਾਦ ਵੱਲ ਮੁੜਨਾ ਸ਼ੁਰੂ ਕਰ ਦਿੱਤਾ। ਝੰਬ-ਜੌੜੀਆਂ ਖੇਤਰ ਵਿੱਚ ਪਾਕੀ ਸੈਨਾ ਉੱਚਰ ਤੱਕ ਵੀ ਤਵੀ ਦੇ ਪਾਰਲ ਕੰਢ ਮੌਜੂਦ ਸੀ ਅਤੇ ਇੱਧਰੋਂ-ਉੱਧਰੋਂ ਝਪਟਾਂ ਦਾ ਸਿਲਸਿਲਾ ਚੱਲ ਰਿਹਾ ਸੀ। ਇੱਧਰ ਕਸੂਰ ਖੇਤਰ ਵਿੱਚ ਵੀ ਲੜਾਈ ਜਾਰੀ ਸੀ। ਇਨ੍ਹਾਂ ਹੀ ਦਿਨਾਂ ਵਿੱਚ ਭਾਰਤੀ ਉਡਾਰੂ ਸਰਗੋਧੇ ਤੋਂ ਲੈ ਕੇ ਪੇਸ਼ਾਵਰ ਤੱਕ ਹਵਾਈ ਅੱਡਿਆਂ ਨੂੰ ਬੰਬਬਾਰੀ ਦਾ ਨਿਸ਼ਾਨਾ ਬਣਾ ਰਿਹਾ ਸੀ। ਇਸ ਤੋਂ ਅਗਲੇ ਦਿਨ ਜੰਮੂ-ਸਿਆਲਕੋਟ ਖੇਤਰ ਵਿੱਚ ਵਧਦੀ ਹੋਈ ਭਾਰਤੀ ਸੈਨਾ ਨੇ ਸਿਆਲਕੋਟ-ਪਸਰੂਰ ਦੀ ਕਈ ਮੀਲ ਲੰਬੀ ਰੇਲਵੇ ਲਾਈਨ ਅਤੇ ਇੱਕ ਸਮੁੱਚੀ ਰੇਲ ਗੱਡੀ ਉੱਤੇ ਕਬਜ਼ਾ ਕਰ ਲਿਆ। ਇਹ ਥਾਂ ਪਸਰੂਰ ਤੋਂ 30 ਮੀਲ ਦੱਖਣ-ਪੂਰਬ ਵੱਲ ਡੇਰਾ ਬਾਬਾ ਨਾਨਕ ਲਾਗਲੇ ਕਸਬਾ ਨਾਰੋਵਾਲ ਤੋਂ ਲਾਹੌਰ ਵੱਲ ਜਾਂਦੀ ਸੜਕ ਉੱਤੇ ਸੀ।
ਇਸੇ ਵਿਚਾਲੇ ਭਾਰਤੀ ਸੈਨਾ ਦੇ ਹਵਾਈ ਜਹਾਜ਼ਾਂ ਨੇ ਕਸੂਰ-ਲਾਹੌਰ ਰੋਡ ਉੱਤੇ ਜਾਂਦੇ ਹੋਏ ਦੁਸ਼ਮਣ ਦੇ ਇੱਕ ਲੰਬੇ ਕਾਨਵਾਈ ਉੱਤੇ ਹਮਲਾ ਕਰਕੇ ਉਹਨਾਂ ਦੇ 28 ਟੈਂਕ ਤਬਾਹ ਕੀਤੇ। ਉੱਧਰ ਤਿਬਵਾਲ ਖੇਤਰ ਉੱਤੇ ਭਾਰਤ ਦਾ ਫੌਜੀ ਜਮਾਵ ਵਧ ਜਾਣ ਕਰਕੇ ਦੁਸ਼ਮਣ ਪੈਰੋਂ-ਪੈਰ ਪਿਛਾਂਹ ਹਟੀ ਜਾ ਰਿਹਾ ਸੀ। ਸ਼ਾਮੀਂ ਭਾਰਤ ਦੀ ਇੱਕ ਹਵਾਈ ਟੁਕੜੀ ਨੇ ਸਰਗੋਧੇ ਤੋਂ ਦੱਖਣ-ਪੂਰਬ ਵੱਲ ਚੱਕ ਝੁਮਰਾਂ ਦੇ ਹਵਾਈ ਅੱਡੇ ਉੱਤੇ ਬੰਬਬਾਰੀ ਕੀਤੀ। ਇਸ ਹਮਲੇ ਵਿੱਚ ਭਾਰਤੀ ਹਵਾਈ ਫੌਜ ਦੇ ਫਲਾਇੰਗ ਅਫ਼ਸਰ ਡੀ.ਐਨ. ਰਾਠੌਰ ਅਤੇ ਵੀ.ਕੇ. ਨੇਵਕੋ ਨੇ ਆਪਣੇ ਨੈਟ ਜਹਾਜ਼ਾਂ ਨਾਲ ਇੱਕ-ਇੱਕ ਪਾਕਿ ਸਬਰਜੈੱਟ ਨੂੰ ਤਬਾਹ ਕੀਤਾ। ਇਸ ਤੋਂ ਛੁੱਟ ਆਫ਼ੀਸਰ ਗਾਂਧੀ ਨੇ ਇੱਕ ਜਹਾਜ਼ ਡੇਗਿਆ। 13 ਸਤੰਬਰ ਨੂੰ ਭਾਰਤੀ ਸੈਨਾ ਨੇ ਲਾਹੌਰ ਦੀ ਅੰਦਰੂਨੀ ਡਿਫੈਂਸ ਲਾਈਨ ਇੱਚੋਗਿੱਲ ਨਹਿਰ ਨੂੰ ਤਿੰਨਾਂ ਥਾਵਾਂ ਤੋਂ ਪਾਰ ਕਰ ਲਿਆ। ਇਸ ਨਹਿਰ ਨੂੰ ਪਾਰ ਕਰਨਾ ਖਾਲਾ ਜੀ ਦਾ ਘਰ ਨਹੀਂ ਸੀ। ਇਹੋ ਵਜ੍ਹਾ ਸੀ ਕਿ ਇਸ ਨਾਲ ਦੁਸ਼ਮਣ ਨੂੰ ਸਭ ਤੋਂ ਬਾਹਲੀ ਨਿਰਾਸ਼ਾ ਹੋਈ। ਅਸਲ ਵਿੱਚ ਤਾਂ ਭਾਰਤੀ ਸੈਨਾ 10 ਸਤੰਬਰ ਨੂੰ ਹੀ ਨਹਿਰ ਪਾਰ ਕਰ ਜਾਂਦੀ, ਜਿਸ ਦਿਨ ਵਰਕੀ ਦਾ ਮੋਰਚਾ ਸਰ ਹੋਇਆ, ਪਰ ਉਸ ਲਈ ਕਠਿਨਾਈ ਇਹ ਆ ਬਣੀ ਕਿ ਪਾਕਿ ਸੈਨਾ ਪਿਛਪਾ ਹੁੰਦੀ ਹੋਈ ਇਸ ਨਹਿਰ ਦਾ ਪੁਲ ਤਬਾਹ ਕਰ ਗਈ ਸੀ। ਇਸੇ ਦਿਨ ਸਭ ਤੋਂ ਵੱਧ ਘਸਮਾਨ ਦੀ ਜੰਗ ਸਿਆਲਕੋਟ ਦੇ ਦੱਖਣ ਵੱਲ ਹੋਈ, ਜਿਸ ਨੂੰ ਕੁਝ ਹੀ ਘੰਟਿਆਂ ਵਿੱਚ ਭਾਰਤੀ ਸੈਨਾ ਨੇ ਜਿੱਤ ਲਿਆ ਤੇ ਦੁਸ਼ਮਣ ਦੇ 2.5 ਦਰਜਨ ਪੈਟਨ ਟੈਂਕਾਂ ਨੂੰ ਤਬਾਹ ਕੀਤਾ। ਨਤੀਜੇ ਦੇ ਤੌਰ 'ਤੇ 13 ਸਤੰਬਰ ਤੀਕ ਪੰਜਾਬ ਦੇ ਸਮੁੱਚੇ ਮੋਰਚੇ ਉੱਤੇ ਭਾਰਤੀ ਸੈਨਾ ਨੇ 425 ਵਰਗ ਮੀਲ ਧਰਤੀ ਉੱਤੇ ਕਬਜ਼ਾ ਕੀਤਾ। ਜਿਨ੍ਹੀਂ ਦਿਨੀਂ ਦੋਹਾਂ ਦਲਾਂ ਵਿੱਚੋਂ ਥਾਂਓ-ਥਾਈਂ ਇਸ ਪ੍ਰਕਾਰ ਦੀਆਂ ਝਪਟਾਂ ਦਾ ਸਿਲਸਿਲਾ ਜਾਰੀ ਸੀ, ਇਹਨਾਂ ਦਿਨਾਂ ਵਿੱਚ ਭਾਰਤੀ ਸੈਨਾ ਦਾ ਇੱਕ ਵਿਜਈ ਯੋਧੇ ਨਾਲ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਕੀ ਬੀਤ ਰਹੀ ਸੀ, ਆਓ ਜ਼ਰਾ ਇੱਕ ਝਾਤੀ ਇਸ ਬੰਨੇ ਵੀ ਮਾਰੀਏ। ਧੰਨਵਾਦ।